ਹਾਂ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਹੋ ਗਿਆ।
ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ।
ਗਿਰ ਗਈ ਉਹ ਜਸਮੀਨ, ਗੋਡੇ ਮਾਰ
ਸਾਰੇ ਹੀ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਵਿੱਕੀ ਸਿੰਘ ਫਸ ਗਿਆ ਜੀ,
ਖੜਦੀ ਨਹੀਂ ਯਾਰ, ਤੇਰੇ ਰੋਣ ਲੱਗ ਗਈ ਤੂੰ ਗਈ ਆ ਤੂੰ।
ਅਹ ਵਿੱਚੇ ਜੈਸਮੀਨ, ਵਿੱਚੇ ਸੰਦੀਪ, ਵਿੱਚੇ ਸੁਰਿੰਦਰ ਕੌਰ। ਵੀ ਜੇ ਹੁਣ ਇਹਨਾਂ ਦੀ ਮੰਨਾ ਤਾਂ ਵੀ ਫਸਿਆ, ਜੇ ਨਾ ਮੰਨਾ ਫਿਰ ਤਾਂ ਜਮੀ ਫਸ ਗਿਆ।
ਇਹ ਤਾਂ ਚੜੇਲੇ ਟੱਕਰ ਜਾਣ।
ਕਿਉਂ ਅਹ ਫਿਲਮ ਇਹਨਾਂ ਨੇ ਦੇਖ ਆਉਂਦੀ ਜੀ ਉਹ ਚੰਡੇਲਾਂ ਵੀ ਕਿਆ ਉਹਦੇ ਦੇ ਵਿੱਚ ਕਿਆ ਕਿਆ ਅਹ ਚੱਲਦਾ ਕਿਆ ਕਿਆ ਨਹੀਂ, ਉਹ ਦੇਖ ਕੇ ਬਸ ਬੰਦਿਆਂ ਪਰ ਤਰਸ ਆਉਂਦਾ ਹੈ ਵੀ ਇੱਦਾਂ ਦੀ ਜ਼ਿੰਦਗੀ ਬੰਦੇ ਬਤੀਤ ਕਰਦੇ ਆ। ਚਲੋ ਕੋਈ ਨਹੀਂ, ਹਾਸੀ ਮਜ਼ਾਕ ਫਿਲਮ ਵਧੀਆ ਸੀ। ਤੇ ਹੁਣ ਤਿਆਰ ਹੋ ਗਏ ਜੀ। ਇਹ ਕਹਿੰਦੇ ਜੀ ਅਹ ਜਿਹੜਾ ਇਹਨਾਂ ਦਾ ਸ਼ਹਿਰ ਆ ਖਮਾਣੋ, ਵੀ ਇੱਥੇ ਸੂਟ ਕਹਿੰਦੇ ਵਧੀਆ ਨਹੀਂ ਮਿਲਦੇ ਸਾਨੂੰ, ਵੀ ਖੰਨੇ ਸ਼ਹਿਰ 'ਚ ਸੂਟ ਵਧੀਆ ਮਿਲਦੇ ਆ। ਤੇ ਹੁਣ ਤਿਆਰੀ ਖਿੱਚ ਲਈ ਜੀ ਉੱਥੇ ਨੂੰ ਜਾਣ ਦੀ। ਡੈਡੀ ਵੀ ਹੱਸੀ ਜਾਂਦਾ ਬੈਠਾ ਮੇਰੇ ਹਾਲਾਤ ਦੇਖ ਦੇਖ ਕੇ ਵੀ ਵਿੱਕੀ ਨਾਲ ਹੋ ਕੀ ਕੀ ਰਿਹਾ।
ਲਾਣੋ ਤੇ ਲਿਆ ਮਾਰੇ ਤੇ ਲਿਆ ਕੱਪੜਾ ਸਾਡਾ ਕਰ
ਤੇ ਹੁਣ ਮੈਂ ਕੈਮਰਾ ਘੁਮਾ ਕੇ ਜੀ ਮਿਲਾਉਂਦਾ ਤੁਹਾਨੂੰ ਸਾਰਿਆਂ ਨਾਲ।
ਨਾ ਸਸਤਾ ਜ਼ਰੂਰ ਹੈ, ਜਦ ਥੋਕ ਚ ਲੈਂਦੇ ਉਹ ਸਸਤਾ
ਲਓ ਜੀ ਡੈਡੀ, ਪ- ਪ- ਪਹਿਲਾਂ ਬੁਲਾ ਸਤਿ ਸ੍ਰੀ ਅਕਾਲ ਇੱਧਰ।
ਕੱਲਾ ਲਿਆ ਉਹ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੈਡੀ, ਨਾਈ ਕਿਹੜਾ ਮਿਲ ਗਿਆ ਤਾ ਤੈਨੂੰ?
ਹਾਂਜੀ, ਉਹ ਬਸ ਪਰਮਾਤਮਾ ਦੇਤਾ ਜਿਹੜਾ।
ਹੁਣੇ ਹੁਣੇ।
ਪਰਮਾਤਮਾ ਨੇ ਦੇਤਾ ਹੈ।
ਹਾਂਜੀ ਹਾਂ, ਸੱਚੇ ਪਾਤਸ਼ਾਹ ਹੀ ਕਰਦਾ
ਨਹੀਂ,
ਹਾਂ
ਵਾਹਿਗੁਰੂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਦੂਸਰਾ ਨਾਨਾ ਆਇਆ ਤਾਂ ਉਹ ਨਹੀਂ ਤਾਂ।
ਉਹ ਕਹਿੰਦਾ ਮੈਂ ਮਿਲਾਉਣਾ, ਉਹ ਖਾਇਆ ਗਈ ਆਇਆ ਖਾ ਜੇ ਗਈ ਜਾਂਦਾ ਕਰ।
ਹਾਂ, ਉਹ ਸਿੱਕਰੀ ਜੀ ਹੋ ਜਾਂਦੀ, ਕੋਈ ਨਹੀਂ। ਚੱਲ ਇੱਧਰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਟਾ ਲਾ ਭਾਈ
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਇਹ ਹੋਏ ਲਿਆ।
ਇਹਦੀ ਹੈਗੀ ਜੀ ਹੈਪੀ ਵਾਲੀ ਮੈਰਿਜ ਐਂਡ ਐਨੀਵਰਸਰੀ।
ਐਨੀਵਰਸਰੀ।
ਹੂੰ
ਸਾਰੇ ਦਿਓ ਜੀ ਇਹਨਾਂ ਨੂੰ ਵਧਾਈਆਂ।
ਚੁੰਨੀ ਚੁੰਨੀ ਜੀ।
ਹਾਂ, ਮਹਾਰਾਜ ਇਹਨਾਂ ਨੂੰ ਭਾਈ ਚੜ੍ਹਦੀ ਕਲਾ ਚ ਰੱਖੇ। ਇਹਦਾ ਘਰ ਵਾਲਾ ਛੇਤੀ ਛੇਤੀ ਪੱਕਾ ਹੋਵੇ ਉੱਥੇ, ਛੇਤੀ ਛੇਤੀ ਆਪਣਾ ਉਰੇ ਆਵੇ। ਤੇ ਉਸ ਤੋਂ ਬਾਅਦ ਅ,
ਫਿਰ ਅਸੀਂ ਇਹਨਾਂ ਨਾਲ ਇਕੱਠੇ ਹੋ ਕੇ ਐਨੀਵਰਸਰੀ ਮਨਾਈਏ।
ਹਾਂ, ਉਹ ਚੰਗੀ ਲੱਗੂਗੀ, ਹੁਣ ਨਹੀਂ ਚੰਗੀ ਲੱਗਦੀ ਡੈਡੀ ਆ।
ਹਾਂ, ਉਹ ਚੰਗੀ ਲੱਗੂ ਫਿਰ।
ਕਿਉਂ ਨਹੀਂ ਲੱਗਦੀ?
ਕਹਿੰਦਾ ਹੈ ਨਹੀਂ ਘਰ,
ਹਾਂ ਆ ਚੱਲ ਉਧਰ ਉਧਰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਉਹਨੇ ਦੇਖ, ਉਹਨੇ ਪਤਾ ਫੋਨ ਕਰਕੇ ਆਪਣੀ ਘਰ ਵਾਲੀ ਨੂੰ ਸੂਟ ਦਵਾਇਆ।
ਕਹਿੰਦਾ ਤਾਂ ਮੈਨੂੰ।
ਸੁਣ ਮੇਰੀ, ਆਪਣੀ ਘਰ ਵਾਲੀ ਨੂੰ ਫੋਨ ਕਰਕੇ ਸੂਟ ਦਵਾਇਆ, ਫੇਰ ਉਹਨੂੰ ਕਿਹਾ ਵੀ ਸਟਿਚ ਕਰਵਾ ਇਹਨੂੰ, ਜਿੱਦਣ ਕੇਕ ਕੱਟਣਾ ਸੂਟ ਪਾਇਆ ਹੋਣਾ ਚਾਹੀਦਾ।
ਹਾਂ ਹੂੰ ਹੂੰ
ਇਸ ਟਾਈਮ ਉਹ ਇਹਦੇ ਨਾਲ ਆ।
ਅੱਛਾ, ਮੈਂ ਤੈਨੂੰ ਕੱਲ ਗਿਆ ਨਾਲ ਨਹੀਂ।
ਹਾਂ ਹਾਂ, ਵੀਡੀਓ ਕਾਲ ਆ ਰਹੀ ਆ ਆਪਣੇ ਨਾਲ।
ਇਹ ਕਹਿੰਦੀ ਗੱਲ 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 ਤਾਂ ਸੁਣ, ਫੋਨ ਨਹੀਂ ਕਰਦਾ।
ਹੂੰ
ਮੈਂ ਕਿਹਾ ਲੱਗ ਜਾਣਾ, ਮੈਨੂੰ ਪਤਾ ਨਹੀਂ ਅੱਗੇ ਇੱਕ ਤਰ੍ਹਾਂ ਦਾ।
ਉਹ ਡੈਡੀ ਮੇਰੀ ਗੱਲ ਸੁਣ, ਦੋ ਭਾਂਡੇ ਖੜਕਦੀ ਹੁੰਦੇ, ਠੀਕ ਹੈ।
ਹਾਂ, ਖੜਕ ਨਹੀਂ ਹੁੰਦਾ, ਮੈਂ ਚੱਲਦੇ ਹੀ ਹਰੇਕ ਦੀ ਘਰ ਉਹ ਵੀ ਆਦਾ ਹੁੰਦਾ
ਪਿਆਰ ਜ਼ਿਆਦਾ ਹੁੰਦਾ ਉਹ।
ਹਾਂ, ਕਹਿੰਦੇ ਜਿੱਥੇ ਪਿਆਰਾ ਲੜਾਈ ਵੀ ਉੱਥੇ ਹੁੰਦੀ ਆ।
ਹਾਂ, ਅਸੀਂ ਤਾਂ ਹੀ ਲੜਦੇ ਇੰਨਾ ਜ਼ਿਆਦਾ।
ਉੱਥੇ ਹੀ ਹੁੰਦੀ ਸਹੀ।
ਹਾਂ,
ਬਣਿਆ ਰਹਿ।
ਅਸੀਂ ਤਾਂ ਖਮਾਣੇ ਲੜ ਪਏ ਤੇ ਚੂੜੀਆਂ ਪਿੱਛੇ।
ਲੈ, ਉਹ ਬਾਬਾ ਲੋਕਾਂ ਨੇ ਤਮਾਸ਼ਾ ਇਹ ਘਰ ਆ ਕੇ ਲੜੇ ਕਰੋ।
ਲੋਕਾਂ ਨੂੰ ਤਮਾਸ਼ਾ ਨਾ ਲਗਾਇਆ ਕਰੋ।
ਮੈਂ ਚੂੜੀਆਂ ਨੀ ਦਵਾਈਆਂ ਤੇਰੇ ਜਵਾਈ ਨੇ, ਇੰਨੀਆਂ ਸੋਹਣੀਆਂ ਚੂੜੀਆਂ ਤੀਆਂ ਉਹ।
ਉਹ ਬਈ ਘਰ ਆ ਚੂੜੀ ਹੈ ਤਾਂ ਸਹੀ।
ਇਹ ਤਾਂ ਬਿੰਗੀ ਹੋ ਗਈ ਹਾਰ ਕੇ ਸਿੱਧੀ ਇਹੀ ਕਰਾਉਣੀ ਪਈ।
ਚੱਲ ਅੱਛਾ, ਹਾਂ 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 ਹਾਂ
ਡੈਡੀ ਗੱਲ ਸੁਣ, ਜਿੱਦਣ ਆਹ ਲੈ ਕੇ ਆਈ ਸੀ ਇੱਕ ਐ ਤੇ ਪਹਿਲਾਂ ਲੱਤੀ ਇਹਨੇ, ਹਾਂ ਕਹਿੰਦੀ ਆ ਠੀਕ ਹੈ ਜੀ ਠੀਕ ਹੈ, ਮੈਂ ਕਿਹਾ ਚੱਲ ਲੈ ਲੈ ਭਾਈ ਲੈ ਲੈ।
ਹਾਂ
ਉਹਦੇ ਬਾਅਦ ਫੇਰ ਸੁਨਿਆਰ ਕੋਲ ਗਏ ਇੱਕ ਦਿਨ, ਇਹਦੇ ਭਾਈ ਨੇ ਪੈਸੇ ਭੇਜੇ ਉਹ ਤੜਾਉਣ ਗਏ ਤੇ ਉੱਥੇ ਕਹਿੰਦੀ ਜੀ ਇਹ ਪਿੰਗੀ ਜੀ ਹੁੰਦੀ ਲੱਗਦੀ ਹੈ ਮੈਨੂੰ, ਇਹ ਤਾਂ ਥੋੜ੍ਹੀ ਜਿਹੀ ਹੈਵੀ ਲੈ ਲਵਾਂ।
ਹਾਂ
ਮੈਂ ਕਿਹਾ ਚੱਲ ਉਹ ਲੈ ਲੈ ਭਾਈ।
ਹਾਂ
ਹਾਂ ਹਾਂ, ਉਦਣ ਆਹ ਗਵਾਹ ਮੇਰੇ ਨਾਲ ਬੈਠਾ ਵੀ ਇਹ ਵੀ ਨਾਲੇ ਤੀ, ਕਹਿੰਦੀ ਮੈਂ ਹੈਵੀ ਲੈ ਲਵਾਂ ਥੋੜ੍ਹੀ ਜਿਹੀ,
ਮੈਂ ਵੀ ਨਾਲੇ ਦੀ ਉਦਾਂ ਮੈਂ
ਹਾਂ
ਆਹ ਹੈਵੀ ਲੈ ਲਈ। ਅੱਜ ਸੁਨਿਆਰ ਦੀ ਦੁਕਾਨ 'ਚ ਫੇਰ ਗਈ, ਐ ਤੋਂ ਵੀ ਹੈਵੀ ਭਾਲਦੀ, ਕਿੰਨਾ ਕੁ ਹੋਣਾ ਇਹਨੂੰ ਮੈਨੂੰ ਲੱਗਦਾ ਕੜਾ ਹੀ
ਆ ਤਾਂ ਬਹੁਤ ਹੈ।
ਡੈਡੀ ਉਹ ਤਾਂ ਨਾ ਇੰਨੇ ਸੋਹਣੇ ਸੋਹਣੇ ਗਜਰੇ, ਹਾਏ
ਆਏ ਤਾਂ ਦੇ ਦੁਕਾਨ 'ਚ ਵੜ ਜਾ, ਸਭ ਕੁਝ ਸੋਹਣਾ ਹੈ।
ਹਾਂ
ਮੇਰਾ ਭਰਾ ਆ ਜਵੇ।
ਇੰਨੀ ਗੇਜ ਭਰਨੀ ਚਾਹੀਦੀ ਹੈ ਤਾਂ ਕਿਤੇ
ਹਾਂ, ਇੰਨੀ ਗੇਜ ਭਰੀ ਹੋਣੀ ਚਾਹੀਦੀ ਹੈ ਫੇਰ ਜੋ ਮਰਜ਼ੀ ਲਈ।
ਤਾਂ ਦੁਕਾਨ 'ਚ ਵੜ ਹੁੰਦਾ। ਅੱਜ ਕੱਲ੍ਹ ਜ਼ਮਾਨਾ ਬਹੁਤ ਮਹਿੰਗਾ ਹੈ,
ਹਾਂ,
ਆਉਂਦਾ ਹੀ ਕੱਖ ਨਹੀਂ।
ਆਉਂਦਾ ਕੱਖ ਨਹੀਂ, ਸਹੀ ਗੱਲ ਆ।
ਹਾਂ, ਬਹੁਤ ਮਹਿੰਗਾਈ,
ਮਹਿੰਗਾਈ ਨੇ ਤਾਂ ਹੱਦ ਤੋੜਤੀ।
ਹੱਦ ਤੋੜਦੀ, ਹੱਦ ਤੋਂ ਵੀ ਉੱਪਰ ਟੱਪ ਗਈ।
ਹਾਂ,
ਬਹੁਤ ਮਹਿੰਗਾਈ ਹੋਈ।
ਇੱਕ ਉਹ ਵੈਸੇ ਹੀ ਖਰਚੇ ਲੋਕਾਂ ਦੇ ਬਹੁਤ ਆ,
ਸਹੀ ਗੱਲ ਹੈ।
ਖਰਚੇ ਤੇ
ਵਧਾਏ ਹੋਏ ਖਰਚੇ, ਦੋ ਦੋ ਗੱਡੀਆਂ, ਦੋ ਦੋ ਮੋਟਰਸਾਈਕਲ, ਪੈਟਰੋਲ ਫੁੱਕਦਾ, ਆਵਾਜਾਈ ਵੱਧ ਗਈ, ਇਹ ਖਰਚੇ ਹੀ ਨੇ।
ਹੂੰ ਇਹ ਤਾਂ ਹੈ, ਸਹੀ ਗੱਲ ਆ, ਸਹੀ ਗੱਲ ਆ। ਖਰਚੇ ਤਾਂ ਵਧੇ ਹੀ ਆ।
ਸੁੱਖ ਸਾਧਨ ਹੈ ਡੈਡੀ।
ਕੰਮ ਹਾਂ
ਤੁਹਾਡੇ ਟਾਈਮ 'ਚ ਤਾਂ ਮੈਂ ਕਹਿੰਦਾ ਸਕੂਟਰ ਵੀ ਮਸੋਏ ਤਾਂ ਨਾ।
ਸਕੂਟਰ ਕਿੱਥੇ ਦਾ, ਸਾਈਕਲ ਤੇ।
ਹਾਂ ਹਾਂ,
ਆਹ ਅੱਗੇ ਜੋ ਕਈ ਕਿਹੜਾ ਸਾਈਕਲ ਤੇ ਲੈ ਗਿਆ ਕਮਾਉਣ ਉੱਥੋਂ ਆ ਬਾਪੂ।
ਭਰਜਾਈ ਨੂੰ ਆਪਣੀ ਨੂੰ, ਭਰਜਾਈ ਨੂੰ।
ਹਾਂ ਹਾਂ।
ਕਿੰਨੇ ਸੋਹਣੇ ਮਾਮੀ ਦੇਖ ਸੂਟ। ਹਾਂ,
ਇਹ ਕਲਰ ਦੇਖੀ ਨਾ ਪਿਆ।
ਮਿੱਠੇ ਮਿੱਠੇ ਜਿਹੇ ਰੰਗਾਂ ਨਾਲੇ ਨਾਲ ਜਾਂ ਭੜਕੀਲੇ ਨਹੀਂ ਹੈਗੇ, ਜ਼ਿਆਦਾ ਲਾਈਟ ਜੇ ਨਹੀਂ ਹੈ, ਮਿੱਠੇ ਮਿੱਠੇ ਜਿਹੇ ਰੰਗ ਆ।
ਰੱਖ ਜਸਮੀਨ ਸ਼ੀਮਨ
ਪਹੁੰਚ ਗਏ ਜੀ ਖੰਨੇ ਸ਼ਹਿਰ ਦੀ ਸੇਲ ਵਿੱਚ। ਸੇਲ ਹਜੇ ਵੀ ਚੱਲ ਰਹੀ ਆ ਤੇ ਮਾਰਕੀਟ ਦੇ ਵਿੱਚ ਬੀਬੀਆਂ ਭੈਣਾਂ ਨੇ ਪੂਰੀ ਰੌਣਕ ਲਾਈ ਹੋਈ ਆ। ਹਾਂ, ਜਿੱਥੇ ਵੀ ਦੇਖੋ ਵੀ ਸੇਲ ਦੇ ਵਿੱਚ ਬੀਬੀਆਂ ਦੇ ਸੂਟ ਪਏ ਆ, ਹਾਂ, ਤੇ ਬੰਦਿਆਂ ਵਾਸਤੇ ਨਹੀਂ ਸੂਟ ਹੈਗੇ। ਹਾਂ, ਬਹੁਤ ਘੱਟ ਹੈ, ਇੱਕ ਦੋ ਦੁਕਾਨਾਂ ਹੀ ਐ ਇੱਦਾਂ ਦੀਆਂ ਵੀ ਜਿੱਥੇ ਸੂਟ ਹੈਗੇ ਆ। ਤੇ ਹੁਣ ਸੰਦੀਪ ਪਤਾ ਨਹੀਂ ਕਿਆ ਕਿਆ ਖਰੀਦੀ ਫਿਰੀ ਜਾਂਦੀ ਹੈ। ਕਿਆ ਲੱਗੀ ਲੈਣ?
ਰੀਤ ਵਾਸਤੇ ਨਿੱਕਰਾਂ ਲੈਣ ਲੱਗੀ।
ਅੱਛਾ ਅੱਛਾ, ਕਰਨਾ ਉਹਨੂੰ
ਸਟ੍ਰਾਬੇਰੀ
ਇੱਧਰ ਹੋ ਮਾੜਾ ਜਿਹਾ।
ਸਾਈਡ ਦੇਖ ਕੇ ਪੁੱਤ। ਤੇ ਆਹ ਚੀਜ਼
ਸਮੋਸਿਆਂ।
ਮੈਂ ਕਿਹਾ ਕਿ
ਮਿਸ ਕਰਦੇ ਆ ਜੀ ਸਾਰੇ ਇਹਨੂੰ ਪਟਿਆਲਾ 'ਚ।
ਯਾ।
ਕੋਈ ਨਹੀਂ,
ਅਸੀਂ ਤਾਂ ਜ਼ਿਆਦਾ ਹੀ ਕਰਦੇ ਆ।
ਜਾਮ ਲੱਗ ਗਿਆ ਜੀ, ਰੇੜੀ ਨਹੀਂ ਨਿਕਲਦੀ ਉਰੇ ਨੂੰ ਅਮਰੂਦਾਂ ਵਾਲੀ। ਇਹ ਵੀ ਭੀੜ ਦੇ ਵਿੱਚ ਅੱਜ ਅਮਰੂਦ ਵੇਚਦਾ ਫਿਰਦਾ।
ਤੇ ਸਟ੍ਰਾਬੇਰੀਆਂ।
ਚਲੋ ਵੀ ਚਲੋ। ਹਾਂ, ਮਿਲ ਗਿਆ ਕੁਛ ਕਿ ਨਹੀਂ? ਲੈ ਲਿਆ?
ਦੋ ਲੈ ਲਿਆ, ਪਾ ਦੇ ਲਿਫਾਫੇ ਚ।
ਲਫਾਫੇ 'ਚ ਪਾ ਲਓ ਤੇ ਬਾਕੀ ਖਾਓ ਜੀ ਸਮੋਸੀਆਂ ਗਰਮ ਗਰਮ। ਪੂਰੀ ਰੌਣਕ ਲੱਗੀ ਹੋਈ ਹੈ ਜੀ ਬਾਜ਼ਾਰ ਦੇ ਵਿੱਚ।
ਹੁੰਦਾ ਕਿ ਸ਼ੀਮਰ ਹੁੰਦਾ ਹੈ?
ਸ਼ਿਮਰ।
ਸ਼ੀਮਰ।
ਸ਼ੀਮਰ।
ਇਹਦਾ ਕੀ ਪ੍ਰਾਈਸ ਆ?
ਲੋ ਜੀ, ਪਹੁੰਚ ਗਏ ਜੀ
ਇਹ ਤੇਰਾਂ ਸੌ
ਅੱਛਾ।
ਦੁਪੱਟਾ ਨਾਲ।
ਦੁਕਾਨ 'ਚ। ਸੇਲ ਦਾ ਬਹੁਤ ਪ੍ਰਭਾਵ ਆ ਬਾਹਰ, ਸੇਲ ਅਜੇ ਵੀ ਚੱਲ ਰਹੀ ਹੈ।
ਆਪ ਵੀ ਤੇ ਸੋਹਣੇ ਲੱਗਦੇ।
ਤੇ ਸੂਟ ਸੂਟ ਦਾ ਕਲਰ ਬਹੁਤ ਪਿਆਰਾ ਹੈ, ਡਾਰਕ ਜਿਹਾ ਕਲਰ ਆ।
ਪਾਣੀ ਪਿਲਾਇਓ ਵੀਰ ਜੀ।
ਪਹਿਲਾਂ ਅੱਖਾਂ ਉੱਖਾਂ ਖੁੱਲ ਜਾਣ, ਫੇਰ ਪਸੰਦ ਕਰਾਂਗੇ।
ਤੇ ਇਹਨਾਂ ਨੂੰ ਦਿਖਾ ਦਿਓ, ਇਹਨਾਂ ਦੀ ਪਸੰਦ ਦਾ ਸੂਟ। ਨਹੀਂ ਵੀ ਤੂੰ ਕਿੱਦਾਂ ਦੀ ਚੀਜ਼ ਦੇਖਣ ਚਾਹੁੰਦੀ?
ਨਹੀਂ, ਫੇਰ ਵੀ
ਮੈਂ ਤਾਂ ਊਂ ਦੇਖਿਆ ਸਿਮਰ ਦਾ ਵੀ ਇਹੋ ਜਿਹਾ ਹੁੰਦਾ ਹੈ। ਇਹ ਮੈਂ ਇੱਕ ਤੇ ਵਾ
ਪਾਰਟੀ ਵੇਅਰ ਸੂਟ ਦਿਖਾ ਦਿਓ ਜੀ, ਪਾਰਟੀ ਵੇਅਰ। ਕਰਨ ਤਾਂ ਕਿਹੜਾ ਲੈਣਾ? ਕਰਨ ਨੇ ਪਾਰਟੀ ਵੇਅਰ ਲੈਣਾ? ਨਹੀਂ।
ਕਰਨ ਲੈ ਲੈ, ਬਹੂ ਨੂੰ ਲੈ ਲੈ।
ਰੇਂਜ ਥੋੜੀ ਜਿਹੀ ਠੀਕ ਠੀਕ ਦੀ ਦਿਖਾਇਓ, ਜ਼ਿਆਦਾ ਆਪਣਾ ਦਿਖਾਇਓ।
ਲਓ ਜੀ, ਖੁੱਲ ਗਿਆ ਸੂਟ।
ਕੋਈ ਗੱਲ ਨੀ।
ਦਵਾ ਦਿੰਦੇ ਆ।
ਇਹ ਕਿੰਨੇ ਦਾ?
ਚੱਕੋ ਜੀ।
ਚਾਰ ਸੌ
ਕਰੇਵਾ ਹੈ।
ਕਰੇਪ।
ਅਰੇ ਮੈਂ ਸੂਟ ਬੂਟ ਲੈਣਾ।
ਜੈਸਮੀਨ ਨੂੰ ਕੱਪੜੇ ਦੀ ਪੂਰੀ ਨੌਲੇਜ ਹੋ ਗਈ, ਤੁਹਾਨੂੰ ਨਹੀਂ ਪਤਾ ਹੈਗਾ। ਚੱਕੋ ਜੀ ਹੋਰ ਇੱਕ।
ਗਰਮੀਆਂ 'ਚ ਨਹੀਂ ਕਰੀ ਪੈਂਦਾ।
ਇਹ ਹੁਣ ਤੁਸੀਂ ਦੇਖ ਕੇ ਲੈਣਾ, ਇਹ ਤੁਸੀਂ ਦੇਖ ਕੇ ਲੈਣਾ ਭਾਈ ਵੀ ਕਿਹੜਾ ਪੈਂਦਾ ਕਿਹੜਾ ਨਹੀਂ।
ਲਾਈਨਿੰਗ ਵਾਲਾ ਪਾਉਂਗੇ ਮਾਮੀ ਜੀ, ਦੇਖ ਲਓ।
ਕਾਟਨ 'ਚ ਦੇਖ ਲਾ, ਫੈਂਸੀ ਉਹਦੇ ਪਾਰਟੀ ਵੇਅਰ। ਕਾਟਨ 'ਚ ਦਿਖਾ ਦਿਓ ਪਾਰਟੀ ਵੇਅਰ। ਇਹ ਤਾਂ ਹੁਣ ਸਿਆਲ ਜੇ 'ਚ ਪੈਂਦੀਆਂ ਜ਼ਿਆਦਾ।
ਪਾਰਟੀ ਵੇਅਰ ਜਿਹੜਾ ਹੁੰਦਾ ਨਾ ਜੀ, ਸਰਦੀ ਗਰਮੀ ਦਾ ਉਹ ਨਹੀਂ ਹੁੰਦਾ। ਸਿੰਥੈਟਿਕ ਵੀ ਸੋਹਣਾ ਲੱਗਦਾ ਪਾਰਟੀ ਵੇਅਰ। ਕਾਟਨ ਲੈਣਾ, ਕਾਟਨ ਲੈਣਾ।
Thank
suit ਦਿਖਾਓ ਨਾ ਡਾਰਕ ਡਾਰਕ ਜਿਹੇ ਜੀ, ਲਾਈਟ ਜਿਹਾ ਕਲਰ ਵਧੀਆ ਨਹੀਂ ਲੱਗਦਾ ਅੱਜ ਕੱਲ੍ਹ। ਪਰ ਗਰਮੀਆਂ 'ਚ ਗਰਮੀਆਂ 'ਚ ਪਾਉਂਦੇ ਵੈਸੇ ਲਾਈਟ ਆ, ਪਰ ਚੱਲ ਆਪਣੀ ਆਪਣੀ ਚੋਇਸ ਹੁੰਦੀ ਸਭ ਦੀ।
ਗਰਮੀਆਂ 'ਚ ਲਾਈਟ ਵਧੀਆ ਲੱਗਦਾ।
ਪਾਣ ਤੇ ਜਾਂਦੇ ਆਪਾਂ ਇਹਦੇ ਨਾਲ।
ਚੁੰਨੀ ਕਿੰਨੀ ਵਧੀਆ,
ਇਹ ਸੋਲਾਂ ਸੌ
ਚੁੰਨੀ ਕਿਆ ਵਧੀਆ।
ਕਾਟਨ
ਠੀਕ ਹੈ, ਪ੍ਰਾਈਸ ਹੈ ਨਾ?
ਸੋਲਾਂ ਸੌ।
ਨਹੀਂ ਯਾਰ, ਮੇਰੀ ਗੱਲ ਸੁਣੋ, ਆਪਾਂ ਆਪਣਾ ਦੇਖੀ ਜਾਂਦੇ, ਲੈਣਾ ਤਾਂ ਮਾਮੀ ਨੇ ਆ। ਮਾਮੀ ਨੂੰ ਤਾਂ ਕਹਿੰਦੇ ਆ ਨੀ, ਮਾਮੀ ਦੱਸੋ
ਮਾਮੀ ਨੂੰ ਵੀ ਨਾਲ ਪੁੱਛੋ ਨਾ।
ਮਾਸੀ, ਮਾਸੀ, ਮੈਂ ਦਵਾਲੇ ਦੇ ਕੱਪੜਾ ਦੇਖਣ ਲੱਗਿਆ।
ਤੁਸੀਂ ਵੀ ਹਾਂ ਭਾਈ ਭਾਈ ਐਦਾਂ ਦਾ ਡਿਜ਼ਾਈਨ ਕੁਝ ਹੋਰ ਦਿਖਾ ਦਿਓ, ਐਂ ਦਿਖਾ ਦਿਓ, ਨਹੀਂ ਪਸੰਦ ਆਇਆ।
ਦੋ ਮਿੰਟ ਰੁਕ ਜਾ ਬਸ।
ਪੀ ਲਓ।
ਕਰਨਵੀਰ,
ਮਾਮੀ ਤਾਂ ਕਨਫਿਊਜ਼ ਹੋ ਜਾਂਦੇ, ਇਹਨਾਂ ਦਾ ਆਹੀ ਆ ਕੇ ਬੀਬੀਆਂ ਭੈਣਾਂ ਦਾ ਦੁਕਾਨਾਂ 'ਚ ਆਹੀ ਹਾਲ ਹੋ ਜਾਂਦਾ।
ਠੀਕ ਆ, ਠੀਕ ਆ।
ਇਹ ਕਰੇਬ ਜੀ ਛੇ
ਕਿਹੜਾ ਕਰੇਬ ਵਾਲਾ ਦੇਖਣਾ ਭਾਜੀ? ਕਰੇਬ ਵਾਲਾ ਹੀ ਦਿਖਾਓ।
ਮੈਂ ਤੈਨੂੰ ਕਹਿੰਦੀ ਕਰੇਬ ਵਾਲੇ ਤਾਂ ਤੇਰੇ ਕੋਲ ਇੰਨੇ ਆ ਵੀ ਤਾਂ ਕਰਕੇ ਕਹਿੰਦੀ ਆ ਮੈਂ।
ਪਾਰਟੀ ਵੇਅਰ ਚੱਲਣੀ ਆਹੀ ਹੈ।
ਹਾਂ,
ਨਹੀਂ, ਹੁਣ ਆਪਾਂ ਇੰਨੇ ਵੀ ਨਾ ਰੱਖ ਸਕਦੇ ਕਰੇਬ ਵਾਲੇ, ਕਾਟਨ ਦਾ ਵੀ ਠੀਕ ਰਹਿੰਦਾ। ਮੈਂ ਉਹ ਹਿਸਾਬ ਨਾਲ ਤੈਨੂੰ ਕਹਿ ਰਹੀ ਹਾਂ
ਚੱਲ ਉਹਨਾਂ ਦੀ ਚੋਇਸ ਆ,
ਆਮ ਲਾਣਾ ਕਾਟਨ
ਹੁਣ ਉਹਨੇ ਲੈਣਾ ਲੈ ਲੈਣ ਦੋ।
ਕਿਉਂਕਿ ਮੈਂ ਤੇਰੇ ਨਾ ਉੱਥੇ ਦੇਖ ਕੇ ਆਈ ਹਾਂ, ਲਾਈਨਿੰਗ ਵਾਲੇ ਹੀ ਨੇ ਸਾਰੇ।
ਪਾਰਟੀ ਵੇਅਰ ਦਾ ਲਾਈਨਿੰਗ ਤਾਂ ਉਹਦੇ ਨੀਚੇ ਹੀ ਲੱਗਣਾ ਕਾਟਨ ਦੇ।
ਲਾਈਨਿੰਗ ਲੈਣੀ।
ਕਨਫਿਊਜ਼ ਨਾ ਹੋ।
ਜਾਂ ਉਹਦੇ ਵਿੱਚ ਦੇਖ ਲੈ ਸ਼ਿਮਰ ਸ਼ਿਮਰ ਚ ਜਿਹੜਾ ਮੈਂ ਕਹਿੰਦੀ ਹਾਂ ਤੈਨੂੰ,
ਅਰੇ ਚੱਲ ਛੇ ਵਾਰ ਚ ਭਾ ਅਹ ਭਾਜੀ ਵੀ ਫੋਨ ਦਿਖਾਇਓ। ਭਾਬੀ ਜੀ ਨਿਕਲੀ ਜਾਂਦਾ ਭਾਜੀ।
ਲਾਈਨਿੰਗ ਤਾਂ ਉਹਦੇ ਨੀਚੇ ਹੀ ਲੱਗਣਾ ਜੀ।
ਉਹ ਹਲਕਾ ਜਾਣੀ ਕਿ ਉਹ ਚ ਲੱਗ ਜਾਂਦਾ, ਉਹ ਚ ਪੈ ਹੋ ਜਾਂਦਾ, ਇਹਦੇ ਵਿੱਚ ਚੁਭਦੀ ਹੈ।
ਗ੍ਰੀਨ ਇਹਦੇ ਵਿੱਚ ਹੀ ਹੈ।
ਸੂਟ ਜਿਵੇਂ ਹੁਣ ਲਾਈਕ ਆ ਵੀ ਕਿੰਨਾ ਘੈਂਟ ਆ,
ਉਹ ਵੀ ਤਾਂ ਮੈਂ ਦੇਖਦੀ ਹਾਂ।
ਚੌਵੀ ਸੌ ਰਹਿੰਦੇ।
ਵਧੀਆ ਲੱਗਿਆ।
ਲਿਆਓ ਕਲਰ ਡਿਜ਼ਾਈਨ।
ਛਾਬ
ਮਾਸੀ ਮੈਨੂੰ ਕਿਸੇ ਪ੍ਰੋਗਰਾਮ ਪਰ ਦਵਾ ਦਿਓ।
ਇਹ ਇਹ
ਕੋਈ ਗੱਲ ਨੀ।
ਮੈਂ ਠੀਕ ਹੀ ਬਸ। ਅੱਛਾ, ਆਹ ਗ੍ਰੀਨ ਕਲਰ ਚ ਆ ਗਿਆ, ਕਿੰਨਾ ਸੋਹਣਾ ਕਲਰ ਆ।
ਮੇਰੇ ਉਹਨਾਂ ਚ ਦੇਖ ਲੈ, ਉਹ ਦੇ ਜਿਹੜੇ ਪਏ ਕਾ ਡਾਰਕ ਡਾਰਕ ਪਰਪਲ ਕਲਰ ਪਿਆ, ਗ੍ਰੀਨ ਪਿਆ, ਫਰੋਜੀ ਪਿਆ। ਆਹ ਦੇਖ, ਮੈਨੂੰ ਆਹ ਕਲਰ ਬੜਾ ਸੋਹਣਾ ਲੱਗਿਆ।
ਕਲਰ ਚਾਰ।
ਇਹਦੇ ਚ ਚਾਰ ਰੰਗ ਆ ਜੀ।
ਹਾਂ, ਪਿਓਰ ਕਾਟਨ।
ਹਨਾ,
ਚੁੰਨੀ ਪਿਓਰ ਦੀ ਆ।
ਹਾਂ, ਠੀਕ।
ਆਹ ਚੀਜ਼ ਦੇਖ, ਇਹ ਹਰ ਪਾਸੇ ਹੀ ਨੇ ਪਾਰਟੀ ਵੇਅਰ ਨੇ। ਇਹਦੀ ਚੁੰਨੀ ਪਿਓਰ ਦੀ ਹੈ।
ਹਾਂ, ਚੁੰਨੀ ਪਲੇਨ ਹੈ।
ਦਿਖਾਇਓ ਇਹਦੇ ਚਾਰੇ ਕਲਰ।
ਉਹਦੇ ਕਲਰ ਦੇ
ਰੇਂਜ ਕੀ ਹੈ ਇਹਦੀ?
ਇਹ ਗਿਆਰਾਂ ਸੌ ਰਹਿੰਦਾ ਇੱਥੇ।
ਦੱਸ ਦਿਨ
ਅੱਛਾ, ਰੈੱਡ ਹੈ ਇੱਕ, ਇੱਕ ਬਲੈਕ ਆ ਕਿ ਬਲੂ ਹੈ?
ਬਲੈਕ।
ਬਲੈਕ।
ਯਾਰ ਮੈਨੂੰ ਤਾਂ ਆਹੀ ਬਹੁਤ ਸੋਹਣਾ ਲੱਗਿਆ। ਆਹ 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 ਹੀ ਬਹੁਤ ਸੋਹਣਾ। ਇਹ ਉੱਠਦੇ ਜਿੱਧਰ ਨੂੰ ਮਰਜ਼ੀ ਪਾ ਲਓ, ਨਾਲੇ ਇਹਨਾਂ ਦਾ ਕੱਪੜਾ ਵੀ ਵਧੀਆ, ਨਾਲੇ ਤੁਸੀਂ ਵਿਆਹ ਸ਼ਾਦੀ ਨੂੰ ਹੰਢਾ ਸਕਦੇ ਹੈਗਾ ਨਾ ਕਲਰ ਸੋਹਣਾ।
ਵਧੀਆ ਲੱਗਦਾ ਨਾ ਤਾਂ ਦੂਜਾ ਨੀਲਾ ਜਿਹਾ
ਗ੍ਰੀਨ ਕਲਰ ਦਾ ਸੂਟ ਬਹੁਤ
ਜ਼ਿਆਦਾ ਹੀ ਨੀਲਾ ਜਿਹਾ ਪਰ ਅੱਧਾ ਟਾਈਮ ਹੋਣਾ ਜਿਹਾ।
ਬਹੁਤ ਸੋਹਣਾ ਲੱਗਦਾ।
ਆਹ ਵੀ ਸੂਟ ਵਧੀਆ ਜਿਹੜਾ ਖੁੱਲਣ ਲੱਗਿਆ ਹੁਣ।
ਹੂੰ
ਚੌਵੀ ਸੌ ਦਾ ਜੀ।
ਨਾਲੇ ਰੇਅਰ ਜਿਹਾ ਕਲਰ ਹੈ ਇਹ।
ਹੂੰ
ਇਸ ਨੰਬਰ
ਇਹ ਕਲਰ ਹੈ ਨਹੀਂ ਨਾ ਤੇਰੇ ਕੋਲ, ਇਹਦੇ ਤੇਰੇ ਕੋਲ
ਹਾਂ, ਬਹੁਤ ਵਧੀਆ ਕਲਰ ਹੈ ਭਾਜੀ। ਇਸ ਕਲਰ ਦੇ ਵਿੱਚ ਕੋਈ ਹੋਰ ਸੂਟ ਵੀ ਦਿਖਾਇਓ ਸਾਨੂੰ।
ਚੁੰਨੀ ਆਉਣੀ ਮੈਂ ਜੀ ਨਹੀਂ
ਚੁੰਨੀ ਦਿਖਾਓ ਉਹਦੇ ਨਾਲ।
ਇਹਦੇ ਨਾਲ ਇਹਦੇ ਨਾਲ ਇੱਕ ਔਰਗੰਜਾ, ਔਰਗੰਜਾ ਵੀ ਦੇ ਡਾਰਕ ਲੈ ਲੈ।
ਇਹ ਔਰਗੈਂਜ਼ਾ ਦਾ
ਹਾਂ, ਔਰਗੰਜਾ ਦਾ
ਸੋਹਣਾ ਹੈ।
ਉਹ ਗੁਲਾਬੀ ਤਾਂ ਪਾਈ ਵੀ ਬੈਠੀ ਹੈ ਜੀ ਮਾਮੀ ਸਾਡੀ।
ਇਹਦੇ ਨਾਲ ਦਾ ਸੂਟ ਪਾਇਆ ਬਾਈ ਉਹਨਾਂ ਨੇ।
ਪਾਇਆ ਬਾਈ ਹੈ ਜੀ, ਰਹਿਣ ਦੋ।
ਬਾਹਰ ਉਹ
ਇਹ ਵੀ ਹੈਗਾ ਨਾ।
ਮੇਰੇ ਭਰਾ ਨੇ ਦਵਾਇਆ ਤਾ ਉਸ ਦਿਨ।
ਕਿਆ ਕਰਦੇ ਤੁਸੀਂ?
ਇਹ ਆਪਣਾ ਦੋਵਾਂ ਜਣੇ ਨੇ ਖੌਰੂ ਜਿਹਾ ਬੱਧਿਆ ਹੋਇਆ।
ਸੋ
ਸੌਂ ਜਾ,
ਮੈਂ ਖੇਲ ਕੇ
ਜਾ ਜੀ, ਸੋ ਜਾ।
ਸੌਂ ਜਾ, ਸੌਂ ਜਾ, ਤੂੰ ਸੌਂ ਜਾ।
ਡੈਡੀ ਜੀ, ਨਾਲੇ ਅਸੀਂ ਖੇਲ ਕੇ ਰਹੇ, ਨਾਲੇ ਮੈਂ ਆਪਣੇ ਦਵਾਨਾ ਸਾਹਿਬ ਦਾ ਉਹ ਉਹ ਕੱਪੜਾ ਵੀ ਡਿਸਾਈਡ ਕਰ ਲਿਆ।
ਹਾਂਜੀ, ਕੋਈ ਨੀ। ਪਹਿਲਾਂ ਤਾਂ ਤਾਂ ਬਣਦਾ ਨਹੀਂ, ਉਹ ਤਾਂ ਉੱਕਣੀ ਪਿਆ ਜਿਹੜਾ ਤਾਂ ਹੋਰ ਕੱਪੜਾ ਡਿਸਾਈਡ ਕਰ ਲਿਆ।
ਆ ਵਾਲਾ ਰੰਗ ਆ ਇਧਰ ਕਾ ਆ ਪਿਆ।
ਪਹਿਲਾਂ ਕਿੰਨੀ ਵਾਰ ਬੰਨਿਆ ਪਹਿਲਾਂ ਮੈਨੂੰ ਇਹ ਦੱਸ। ਇਹ ਨਾਲੇ ਦਮਾਲੇ ਵਾਲਾ ਕੱਪੜਾ ਅਲੱਗ ਹੁੰਦਾ, ਇਹ ਨਹੀਂ ਹੁੰਦਾ।
ਇਹ ਪੱਗਾਂ ਵਾਲਾ ਏ।
ਇਹ ਪੱਗ ਹੈ, ਦਮਾਲੇ ਦਾ ਕੱਪੜਾ ਘੱਟ ਚੌੜਾ ਹੁੰਦਾ,
ਉਹ ਤਾਂ ਪਤਾ ਹੈ ਅੱਧੇ ਕੁ ਚੌੜਾ ਹੁੰਦਾ।
ਠੀਕ ਹੈ ਨਾ? ਹਾਂ, ਇਹ ਪੱਗ ਹੈ। ਹਾਂ,
ਕੱਟ ਲਿਓ, ਕੱਟ।
ਕੱਟ ਕੇ ਨਹੀਂ, ਜਿਹੜਾ ਕੱਪੜਾ ਰੀਅਲ ਚ ਆਉਣਾ ਉਹ ਰੀਅਲ ਚ ਆਉਣਾ। ਆਹ ਸੂਟ ਥੱਲੜਾ ਬੜਾ ਵਧੀਆ ਸੀ। ਜੈਸਮੀਨ ਚੱਕੀ, ਇੱਕ ਮਿੰਟ ਚੱਕਿਆ ਉਹਨੂੰ।
ਆਹ ਵਾਲਾ ਨਾ
ਹਾਂ
ਫਿਰ ਚਾਚੇ ਆਪਾਂ ਦੋਵੇਂ ਤਾਂ ਪਸੰਦ ਕਰੀ ਜਾਂਦੇ ਆ, ਲੈਣ ਵਾਲੇ ਨਹੀਂ ਨਾ ਕੁਛ ਬੋਲਦੇ, ਆਪਾਂ ਤਾਂ ਕਹੀ ਜਾਂਦੇ ਆ ਲੈ ਲਓ।
ਨਾ
ਕਰ ਪਸੰਦ
ਮੈਂ ਤਾਂ ਆ ਵੀ ਸੋਹਣਾ ਲੱਗਿਆ। ਕਿਹੜਾ?
ਆਹੀ ਦੇਖ ਲਓ ਫਿਰ, ਚੁੰਨੀ ਲੈ ਕੇ ਦੇਖ ਲਾ, ਚੁੰਨੀ ਲੈ ਕੇ ਦੇਖ।
ਫਿਰ ਆਹੀ ਲੈ ਲਓ ਭਾਜੀ, ਆਹ ਜਿਹਾ ਕੱਢਿਓ। ਮਾਮੀ ਲੈ ਚੁੰਨੀ ਲੈ ਕੇ ਦੇਖ।
ਤੂੰ ਫੋਟੋ ਕਰਨੀ।
ਆ ਕਿਆ ਮਾੜਾ ਜਿਹੜਾ ਬਾਈ ਕੱਟਣ ਲੱਗਿਆ ਦੱਸ ਸੂਟ ਆ। ਇਹ ਉਹਦੇ ਨਾਲ ਤੇ ਵੀ ਉੱਪਰ ਆ।
ਨਹੀਂ,
ਕੁਛ ਲਾਈਟਾਂ 'ਚ ਰੰਗ ਖਿੰਡਦਾ। ਚੁੰਨੀ ਨੀ ਯਾਰ ਇਹਦੀ ਸਹੀ ਲੱਗਦੀ ਮੈਨੂੰ।
ਚੁੰਨੀ ਖੜਦੀ ਨਹੀਂ ਹੈ।
ਹਾਂ,
ਕਿਹੜੀ
ਆਹ ਜਿਹੜੀ ਉਹਨਾਂ ਦੇ ਹੱਥ 'ਚ ਆ ਨਾ।
ਔਰਗੰਜਾ ਦਾ ਦੁਪੱਟਾ ਜੀ।
ਭਾਜੀ
ਹਾਂ, ਨਹੀਂ ਉਦਾਂ ਹੀ ਪਤਾ ਨਹੀਂ ਵਲ ਬੁਲ ਜੇ ਜ਼ਿਆਦਾ ਪਏ ਵੇ ਇਹਦੇ 'ਚ।
ਇਹਦੀ ਬੁੱਕਲ ਵੀ ਨਹੀਂ ਵੱਜਦੀ ਹੁੰਦੀ ਭਾਜੀ ਸਵਾਰ ਕੇ।
ਹਾਂ,
ਜਿਹੜਾ ਔਰਗੰਜਾ ਦੁਪੱਟਾ ਲੈਂਦੇ ਉਹ ਤਾਂ ਆਹੀ ਦੁਪੱਟਾ ਆਉਂਦੀ ਇਹਨਾਂ ਨਾਲ, ਇਹਨਾਂ ਨਾਲ ਆਹੀ ਦੁਪੱਟਾ ਹੁੰਦਾ।
ਚੱਲ ਬੁੱਕਲ ਦਾ ਕੌਣ ਮਾਰਦਾ। ਹਾਂ
ਉਹ ਤਾਂ ਚਲੋ ਤੁਹਾਡੀ ਗੱਲ ਸਹੀ।
ਹਾਂ।
ਹਾਂ, ਆਹ ਸੂਟ
ਹੋਰ ਪਸੰਦ ਕਰ ਲਾ ਕੋਈ ਫਿਰ।
ਆ ਤਾਂ ਫਿਰ ਇਹਦੀ ਕਢਾਈ ਥੋੜੀ ਜਿਹੀ ਜ਼ਿਆਦਾ ਹੀ
ਜਿਹੜਾ ਉਹ ਗ੍ਰੀਨ ਜਿਹਾ ਕਲਰ ਉਹ ਵੀ ਤਾਂ ਸੋਹਣਾ, ਮਹਿੰਦੀ ਰੰਗ ਆ ਜੇ। ਆਹਾ ਹਾਂ, ਇਹ ਕਲਰ ਵੀ ਨੀ ਮੈਨੂੰ ਲੱਗਦਾ ਤੇਰੇ ਕੋਲ ਹੈਗਾ।
ਇਹਦੇ ਨਾਲ ਵੀ ਲੈ ਕੇ ਤੇਰੇ ਨਾਲ ਜੰਮ ਦਮਨ ਦੇ ਵਿਆਹ ਵਾਲਾ ਹੈ ਤਾਂ
ਉਹ ਹਾਂ, ਸੇਮ ਕਲਰ ਲੈ ਲੈਣੇ ਦੋ।
ਦੋ ਹੋ
ਕਿਹੜਾ?
ਇਹੋ ਜਿਹੇ ਦਮਨ ਦੇ ਵਿਆਹ ਨੂੰ ਲਵਾ ਕੇ ਨਹੀਂ ਤੇ ਗਏ ਆਪਾਂ ਇਹਨੂੰ।
ਹਾਂ, ਮੈਨੂੰ ਨਹੀਂ, ਮੈਂ ਨਹੀਂ ਇੰਨਾ ਯਾਦ ਰੱਖਦਾ। ਇਹ ਤਾਂ ਤੁਹਾਨੂੰ ਯਾਦ ਹੋਣਾ ਵੀ ਕਿਹਦੇ ਵਿਆਹ ਨੂੰ ਕਿਹੜਾ ਸੂਟ ਲੱਤਾ ਤੁਸੀਂ।
ਉਹ ਫਿਰ ਭਾਈ ਨੂੰ ਕੀ ਦੱਸੋ ਵਿਚਾਰਾ ਫੜ ਕੇ ਬੈਠਾ।
ਇਹਦੇ 'ਚ ਦਿਖਾ ਦਾਂ ਕੋਈ ਗੱਲ।
ਲਓ ਜੀ, ਕਰੇਬ ਚ ਆ ਗਿਆ ਦੁਬਾਰਾ ਕੰਮ। ਆ ਪੁੱਤ, ਟੌਫੀ ਟੂਫੀ ਨਹੀਂ ਹੈਗੀ ਪੁੱਤ ਯਾਰ। ਲਓ ਜੀ,
ਨਹੀਂ, ਸੋਹਣਾ ਲੱਗਦਾ ਉਹ।
ਹਾਂਜੀ।
ਆਹ ਦੁਪੱਟਾ ਦੇਖ, ਉਹ ਵੀ ਦੁਪੱਟਾ ਤਾਂ ਆ ਵੀ ਦੁਪੱਟਾ ਦੇਖ ਤਾਂ ਚਮਕਦਾ ਪਿਆ ਨਾ।
ਬਹੁਤ ਵਧੀਆ। ਆ ਵੀ ਕਲਰ
ਆ ਵੀ ਕਲਰ ਸੋਹਣਾ। ਲੈ
ਵਾਈਨ ਕਲਰ।
ਚੱਕੋ ਦੁਪੱਟੇ ਨਾਲੇ ਦੇਖੋ।
ਸੂਟ ਇੱਕ ਲੈਣਾ ਕਰਾ ਉਹਦੇ ਇੰਨੇ ਦਿੱਤੇ।
ਮੈਂ ਇਹਨਾਂ ਦੀ ਡਿਊਟੀ ਆ ਬਾਈਆਂ ਦੀ, ਤੁਹਾ- ਤੁਹਾਡਾ ਤੁਹਾਡੀ ਡਿਊਟੀ ਆ ਪਸੰਦ ਕਰਨਾ ਸੂਟ ਕਿਹੜਾ ਲੈਣਾ, ਇਹਨਾਂ ਦੀ ਡਿਊਟੀ ਆ ਦਿਖਾਉਣ ਦੀ।
ਬਾਹਰ ਨਹੀਂ ਜਾਣਾ।
ਹਾਂ।
ਕਰਨ ਕਿਆ ਦਿਖਾ ਕੇ ਲਿਆਇਆ ਨਾ।
ਹੂੰ
ਚਿਨੌਨ ਦਾ ਦੁਪੱਟਾ ਜੀ, ਪਿਓਰ
ਤੂੰ ਦਾ ਦੁਪੱਟਾ।
ਪਿਓਰ ਚਿਨੌਨ ਹੈ ਜੀ।
ਇਹਦੀ ਪ੍ਰਾਈਸ ਕੀ ਆ?
ਇਹ ਦੋ ਹਜ਼ਾਰ ਦੇ ਵਿੱਚ ਜੀ। ਹਾਂਜੀ।
ਮਾਸੀ, ਮਾਸੀ, ਮਾਸੀ,
ਇਹਦੇ ਚ ਕਲਰ
ਇਹ ਤੇਰਾ ਜੀ ਕਲਰ ਹੋ ਗਿਆ
ਕੋਈ ਨਾ, ਅੱਛਾ ਬਿਠਾ ਲਾ।
ਲੈ
ਬਹਿ ਹੁਣ ਟਿੱਕੇ। ਦੇਖਿਆ ਕਿਆ ਕਰਦੇ ਆ ਦੋਹੇ ਜਾਣੇ। ਪਿੱਤ ਕਾਸ ਲੱਗੀ ਆਪਣਾ।
ਯਾਰ ਮੰਮੀ ਤੇ ਲੈ ਲਾ ਜੋ ਲੈਣਾ।
ਤਿੰਨ
ਹਾਂ, ਕਿੰਨਾ ਸੋਹਣਾ ਨਾ ਰੰਗ ਹੈਗਾ ਤੇਰੇ ਕੋਲ ਰੰਗ ਇਹ। ਫਿਰ ਇਹੀ ਦੇਖ ਲੈ।
ਤੁਸੀਂ ਤਾਂ ਦੱਸੋ ਕੁਛ, ਸਾਨੂੰ ਦੇਖੀ ਜਾਂਦੇ ਆ। ਤੁਸੀਂ ਦੱਸੋ ਕੁਛ।
ਜੇ ਤੂੰ ਮੇਰੇ ਬਸ ਸਾਡੇ ਤਾਂ ਛੱਡੇ ਨਾ, ਮੈਂ ਵੈਸੇ ਗਿਫਟ ਦੇਣਾ, ਮੈਂ ਤੈਨੂੰ ਪਸੰਦ ਕਰਕੇ ਆਪ ਦੇ ਸਕਦੀ।
ਹੂੰ
ਵੈਸੇ ਗੱਲ ਸਹੀ ਆ ਨਾ, ਫਿਰ ਗਿਫਟ ਜਿਹੜੇ ਦੇ ਦਿੰਦੇ ਆ ਉਹ ਤਾਂ ਉਹੀ ਕਬੂਲ ਕਰ ਲੈਂਦੇ ਆ।
ਹੂੰ ਗਿਫਟ ਤਾਂ ਤੂੰ ਪੰਜ ਸੌ ਦਾ ਸੂਟ ਵੀ ਦੇ ਦੂੰਗੀ ਵੀ ਆ ਗਿਫਟ ਆ ਮੇਰੇ ਵੱਲ ਤੇ।
ਹੁਣ
ਉਹ ਤਾਂ ਜੇ ਮੈਂ ਰੋਪੜ ਤੋਂ ਲਿਆਉਂਦੀ ਪੱਕਾ ਡਿਸਾਈਡ ਤਾਂ ਵੀ ਇੰਨੀ ਕੁ ਰੇਂਜ ਚੱਕ ਲਿਆ ਦੇਣਾ ਤਾਂ ਮੈਂ।
ਹਾਂ ਹਾਂ
ਤੁਹਾਨੂੰ ਕਿਹੜਾ ਸੋਹਣਾ ਲੱਗਦਾ?
ਮੈਨੂੰ ਆ ਵੀ ਸੋਹਣਾ ਲੱਗਦਾ, ਮੈਨੂੰ ਉਹ ਵੀ ਸੋਹਣਾ ਲੱਗਦਾ,
ਕਲਰ ਦੋਹੇ ਮਿੱਠੇ ਆ।
ਲਵੇ
ਹਾਂ।
ਕਿਉਂਕਿ ਦੋਹੇ ਕਲਰ ਤੇਰੇ ਕੋਲ ਹੈ ਨਹੀਂ। ਇਹ ਐ ਗੁਲਾਬੀ ਸ਼ਲਾਬੀ ਤਾਂ ਬਹੁਤ ਆ।
ਮੰਮੀ, ਇਹ ਤਾਂ ਦੋਹਾਂ ਚੋਂ
ਆ ਕਰ ਦੂੰ।
ਕਲਰ
ਇਹਦੀ ਕਿੰਨੀ ਆ?
ਕਰੋ ਜੀ ਜੇਬ ਢਿੱਲੀ ਕਰੋ।
ਕਰਤੀ ਨਹੀਂ।
ਉਧਰ ਰੀਤ ਜੀ ਉਹ ਖੜ ਗਈ ਜਾ ਕੇ ਕਾਊਂਟਰ ਕੋਲ।
ਖਾ ਕੇ ਲੈ ਕੇ ਆਏ।
ਰੀਤ ਉਰੇ ਆ ਪੁੱਤ, ਉਰੇ ਆ,
ਆ ਦੇਖੋ,
ਆ ਜਾਓ। ਹਾਏ ਹੁਣ ਹੋਈ ਭੱਜੀ। ਆ ਜਾ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਆਈਸਕ੍ਰੀਮ ਨਹੀਂ ਖਾਣਾ, ਗਲਾ ਹੋ ਜਾਣਾ ਖਰਾਬ। ਮੈਨੂੰ ਪਤਾ ਤੇਰੀ ਸਕੀਮ, ਤੂੰ ਉਹਨੂੰ ਦਿਖਾ ਕੇ ਲੈ ਵੀ ਉਹ ਖਾਊਂਗੀ ਤਾਂ ਮੈਂ ਵੀ ਖਾਊਂਗੀ।
ਮੈਂ ਉਹੀ ਤਾਂ ਕਹਿੰਦੀ ਆ ਵੀ ਦਿਖਾ ਕੇ ਆਇਆ।
ਹਜੇ ਮੌਸਮ ਹੈ ਨਹੀਂ ਪੁੱਤ ਆਈਸਕ੍ਰੀਮ ਖਾਣ ਵਾਲਾ, ਠੀਕ ਹੈ?
ਕਿਆ ਦੇ ਦੇ ਮੈਨੂੰ, ਮੇਰੇ ਨਾਲ ਗੱਲ ਕਰ, ਕਿਆ ਦੇ ਦੇ?
ਕੁਛ ਨਹੀਂ ਦੇਣਾ।
ਹੁਣ ਮੰਗਦੀ ਆ ਵੀ ਸੌ ਦੇ ਦੋ ਮੈਨੂੰ।
ਕਟਾਈ ਖਾਣੀ ਆ ਬਸ, ਖਾ ਲੈਣੀ। ਚੱਲ ਆ ਜਾਓ,
ਚਾਹ ਨਹੀਂ ਹੈ।
ਚਲੋ ਵੀ
ਉੱਠੋ।
ਚਲੋ, ਕਿੱਥੇ ਨੂੰ ਚੱਲੀਏ, ਕਿੱਥੇ ਨੂੰ ਜਾਣਾ?
ਆਈਸਕ੍ਰੀਮ ਕੋਲ।
ਆਈਸਕ੍ਰੀਮ ਕੋਲ ਜਾਣਾ, ਆਈਸਕ੍ਰੀਮ ਕੋਲ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ। ਅੱਜ ਦਿਨ ਸ਼ਗਨਾਂ ਦਾ ਜੀ, ਸ਼ਹਿਰ ਵਿੱਚ ਚੱਲ ਰਹੀ ਆ ਸੇਲ ਤੇ ਆ ਗਿਆ ਜੀ ਵਿਆਹ ਵਾਲੇ ਸਮਾਨ। ਹੁਣ ਤਾਂ ਸਾਰਾ ਕੁਛ ਮੋਡੀਫਾਈ ਹੋ ਕੇ ਹੀ ਲੱਗ ਗਿਆ। ਹੁਣ ਜਾਗੋਆਂ ਵੀ ਆਹ ਸ਼ਗਨਾਂ ਦੇ ਵਿੱਚ ਜਿਹੜੇ ਆਪਾਂ ਸੰਧਾਰੇ ਸੰਧੂਰਿਆਂ 'ਚ ਬਿਸਕੁਟ ਪਾ ਕੇ ਦਿੰਦੇ, ਪੀਪਾ ਦੇਖੋ ਜੀ ਕਿਵੇਂ ਕਰਿਆ ਵਾ ਮੋਡੀਫਾਈ ਐਨ। ਤੇ ਵਿੱਚ ਆ ਹੋ ਗਈ ਇੱਧਰ ਜਾਗੋ ਹੋ ਗਈ ਜੀ। ਇੱਥੇ ਸਰ੍ਹੋਂ ਦਾ ਤੇਲ ਪਾਉਂਦੇ ਹੁੰਦੇ ਤੇ ਘੜੇ ਦੇ ਵਿੱਚ ਉੱਪਰ ਤਿਆਰ ਕਰਦੇ ਹੁੰਦੇ ਸੀ। ਤੇ ਇਹ ਆ ਗਈ ਜੀ
ਨਹੀਂ ਆ ਨਹੀਂ ਆ ਕਿੰਨਾ ਸੋਹਣਾ
ਦਾਦੀ ਦੀ ਬੱਖੀ ਤੇ ਇਹ ਆ ਗਿਆ ਜੀ ਦਾਦਕਿਆਂ ਦਾ। ਆਹ ਆ ਗਿਆ ਜੀ ਥੱਲੜੀ ਸਾਈਡ।
ਦੇਖਿਓ।
ਇੱਕ ਤੇ ਇੱਕ ਚੀਜ਼ ਪਈ ਆ, ਇੱਕ ਤੇ ਇੱਕ। ਜਿਹੋ ਜਿਹਾ ਗੁੜ ਪਾਉਂਗੇ ਉਦਾਂ ਦਾ ਮਿੱਠਾ। ਵਧੀਆ,
ਗਾਲੀ
ਸਿੰਪਲ ਸਿੰਪਲ ਚਾਰਜ ਨਹੀਂ ਹੈਗਾ
ਦੋ ਕਲਾ ਉਤਾ ਲਾਲੀ ਲਾਲੀ।
ਬਹੁਤ ਵਧੀਆ ਸਮਾਨ ਆ ਜੀ ਬਾਈ ਕੋਲ, ਹਰ ਤਰ੍ਹਾਂ ਦੀ ਆਈਟਮ ਹਾਜ਼ਰ ਆ ਜੀ ਉਰੇ। ਭਾਜੀ ਬੁਲਾ ਦਿਓ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇ ਵਿਆਹ ਵਾਲਾ ਘਰ ਵੀ ਬਣਾਇਆ ਵਾ ਜੀ ਇਹਨਾਂ ਨੇ।
ਹਾਂ ਦਿਖਾਇਓ ਬੜਾ ਚੱਕ ਕੇ ਦਿਖਾਇਓ।
ਬਾਕੀ ਬਹੁਤ ਵਧੀਆ ਸਮਾਨ ਆ ਤੁਹਾਡੀ ਦੁਕਾਨ 'ਚ।
ਬਹੁਤ ਸੋਹਣਾ ਲੱਗਿਆ। ਆ ਦੇਖੋ ਕਿੰਨਾ ਕਿੰਨਾ Unique, ਹੁਣ ਜਿਵੇਂ ਸਮੇਂ ਦਾ ਦੌਰ ਵਾਪਸ ਆ ਰਿਹਾ ਪੁਰਾਣੇ ਸਮਿਆਂ ਦਾ ਹਨਾ, ਸਾਰਾ ਕੁਝ ਆ ਦੇਖੋ, ਜਿ- ਜਿੱਦਾਂ ਚਰਖਾ ਹੋ ਗਿਆ ਹਨਾ, ਆ ਲੈਂਪ ਵੀ, ਲੈਂਪਾਂ ਦਾ ਵੀ ਬਹੁਤ ਕੁਝ ਬਣਾਇਆ ਹੋਇਆ, ਦਿਖਾਇਓ।
Thank you, thank you. ਹਾਂ,
ਆ ਦੇਖੋ ਇਹਦੇ ਵਿੱਚ ਕੀ ਅਹ,
ਦੀਦੀ ਐਲਈਡੀ ਲਾਈਟ
ਲਾਈਟ ਜਗੂਗੀ ਇਹਦੇ 'ਚ।
ਅੱਛਾ ਕਿੰਨਾ ਸੋਹਣਾ ਹੈ।
ਜੈਸਮੀਨ, ਤੇਰੀ ਸੋਝੀ 'ਚ ਤਾਂ ਪੁੱਤ ਇਹ ਚੀਜ਼ਾਂ ਹੈ ਨਹੀਂ ਦੇਣਾ।
ਨਹੀਂ, ਮੈਂ ਮੈਂ ਦੇਖੀਆਂ ਵੀ ਆ।
ਮੇਰੀ ਸੋਝੀ 'ਚ ਤਾਂ ਹੈਗੇ ਸੀ ਲੈਂਪ, ਦੇਖੇ ਪਏ ਮੈਂ।
ਹਾਂ।
ਤੇ
ਸਾਰੀ ਚੀਜ਼ ਹੀ ਹੈ, ਟਰੱਕ ਵਗੈਰਾ ਜਨ ਆਣੀ ਹੈ, ਮੈਂ ਸਾਰਾ ਕੁਝ ਦੇਖਿਆ ਹੋਇਆ ਹੈ, ਇਹਦਾ ਮਤਲਬ ਸੁਣਿਆ ਵਾ। ਸਾਰਾ ਕੁਝ ਪੁਰਾਣਾ ਹੀ ਮੁੜ ਮੁੜ ਕੇ ਆ ਰਿਹਾ, ਦੇਖ ਲਓ।
ਹਾਂ।
ਪੀਪਿਆਂ ਦੇ ਵਿੱਚ ਉਹ ਦੇਣੇ, ਸੰਧਾਰੇ ਦੇਣੇ, ਉਹ ਸਭ ਕੁਝ ਦੇਣਾ, ਸ਼ਗਨ ਵਗੈਰਾ ਕਰਨੇ।
ਠੀਕ ਹੈ।
ਇਹਨੂੰ ਤਾਂ ਇਹਦੀ ਕਿਸਮਤ ਤੇਜ਼ ਬਹੁਤ ਆ ਕੁੜੀ ਦੀ ਇਹਦੀ ਸਾਡੀ ਜੀ।
ਕਿਸੇ ਨਾ ਕਿਸੇ ਦੁਕਾਨ 'ਚ ਕੁਛ ਨਾ ਕੁਛ ਇਹਨੂੰ ਖਾਣ ਨੂੰ ਮਿਲਦਾ ਹੀ ਰਹਿੰਦਾ।
ਤੇ ਜਿੰਨੇ ਵੀ ਇਹਨੇ ਹੁਣ ਤੱਕ ਕੱਪੜੇ ਪਾਏ ਆ ਜੀ, ਇਹਨੂੰ ਫੋਰਨ ਤੇ ਹੀ ਆਏ ਪਏ ਸਾਰੇ। ਇਹਦੀ ਕਿਸਮਤ ਬਹੁਤ ਲੱਕੀ ਆ। ਦੇ ਦੇ ਕਰਨ, ਖੋਲ ਕੇ ਦੇ ਦੇ ਇਹਨੂੰ ਬਿਸਕੁਟ। ਤੁਸੀਂ ਹੁਣ ਕੁਛ ਲੈਣਾ, ਕਿਆ ਕਰਨਾ?
ਕੁਛ ਵੀ ਨਹੀਂ ਲੈਣਾ ਜੀ, ਚੱਲੋ।
ਚੱਲੀਏ ਜੀ। ਚਲੋ, ਭਾਜੀ ਨੇ ਸਾਨੂੰ, ਭਾਜੀ ਕਹਿੰਦੇ ਵੀ ਚਾਹ ਪੀ ਕੇ ਜਾਓ, ਮਾਂ ਨਹੀਂ ਵੀ ਪਾਣੀ ਪੀ ਲੈਣਾ ਸੀ, ਇੰਨੀ ਬਹੁਤ ਆ। ਧੰਨਵਾਦ ਤੁਹਾਡਾ।
ਪਾਣੀ ਪੀਣਾ ਮੈਂ।
ਪਾਣੀ ਪੀਣਾ? ਇੱਕ ਮਿੰਟ, ਇੱਕ ਗਲਾਸ ਹੋਰ ਦੇ ਦਿਓ ਪਾਣੀ।
ਇਹ ਕਿੰਨੇ ਦਾ ਜੀ?
ਵੀਰੇ, ਦੱਸਿਓ।
ਦੱਸੋ ਜੀ। ਜੈਸਮੀਨ ਨੇ ਲੈਣਾ ਕੁਛ?
ਆ ਪੁੱਛ ਰਹੀ ਸੀ ਮੈਂ ਕਿੰਨੇ ਦਾ।
ਹਾਂ, ਚਲੋ ਲੈ ਲਓ।
ਕਹਿੰਦੀ ਸੀ ਮੈਂ।
ਇਹ ਇਹ ਸਾਢੇ ਨੌ ਸੌ।
ਇੱਧਰ ਦੇ ਦਿਓ ਪੁੱਤ। ਲਓ ਜੀ।
ਸਾਢੇ ਛੇ ਸੌ।
ਗੁੜੀਆ ਦੇ
ਗੁੱਡੀਆਂ ਦੇ ਵਾਲ ਨਹੀਂ ਆਉਂਦੇ, ਬਦਾਮ ਰੋਗਨ ਤੇਲ ਹੈਗਾ ਤਾਂ ਦੇ ਦਿਓ।
ਨਹੀਂ, ਭਾਜੀ, ਵਰਤੇ ਤਾਂ ਹੈਗੇ ਆ।
ਅੱਛਾ ਜੀ।
ਮੈਂ ਨਾ ਬਦਾਮ ਰੋਗਨ ਨਹੀਂ ਵਰਤਣਾ।
ਹਾਂ।
ਵੈਸੇ ਮੈਂ ਉਹਨੂੰ ਕੇਸ਼ ਕਿੰਗ ਵਰਤਦੀ ਆ, ਮੈਂ ਬਦਾਮ ਰੋਗਨ ਵਰਤ ਕੇ ਦੇਖਾਂ।
ਹੂੰ।
ਦੇ ਦੋ ਲੈ, ਅਸੀਂ ਦੇ ਕੇ ਜਾਣਾ ਜੀ ਗਲਾਸ, ਹੁਣ ਨਾ ਮੰਗੋ ਤੁਸੀਂ ਗਲਾਸ। ਸਾਨੂੰ ਭਾਜੀ ਨੇ ਆਪ ਅੰਦਰ ਬਾੜਿਆ ਵੀ ਤੁਸੀਂ ਬਾਈ ਕਰੋ ਜੋ ਕੁਝ ਲੈਣਾ ਲਓ। ਬਸ ਜੀ, thank you.
ਰੀਤਾ ਪੁੱਤ, ਗਲਾਸ ਦੇ ਦਿਓ। ਆਹ ਗਲਾਸ ਨਾ ਬੀਜੀ ਨੂੰ ਦੇ ਦਿਓ, ਫੜਾ ਦੇ ਦੇ ਦਿਓ। ਚਲੋ।
ਪੀ ਲਿਆ ਜੀ, ਪੀ ਲਿਆ। ਚੱਲੀਏ ਫਿਰ।
ਚਲੋ ਜੀ, ਚਲੋ।